ਸਵਾਗਤ ਹੈ Punjab news 7 ਦੇ ਵਿੱਚ। ਭਾਜਪਾ ਤੇ ਆਮ ਆਦਮੀ ਪਾਰਟੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਹਲਕਾ ਫਰੀਦਕੋਟ ਵਿੱਚੋਂ ਆਪਣਾ ਉਮੀਦਵਾਰ ਮੈਦਾਨ ਵਿੱਚ ਉਤਾਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਰਾਜਵਿੰਦਰ ਸਿੰਘ ਨੂੰ ਮੈਦਾਨ ਵਿੱਚ ਉਤਾਰਿਆ ਹੈ। ਫਰੀਦਕੋਟ ਤੇ ਰਾਜਵਿੰਦਰ ਸਿੰਘ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ।
ਦੇ ਸਵਾਗਤ ਲਈ ਇਕੱਠੇ ਹੋਏ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਜੋ ਆਪ ਇੰਨੀ ਦਿਲ ਦੀਆਂ ਗਹਿਰਾਈਆਂ ਤੋਂ।
ਸਭ ਤੋਂ ਪਹਿਲਾਂ ਤਾਂ ਮੈਂ ਅਕਾਲ ਪੁਰਖ ਸੱਚੇ ਪਾਤਸ਼ਾਹ ਦਾ ਔਰ ਬਾਬਾ ਫਰੀਦ ਜੀ ਦਾ ਸ਼ੁਕਰਾਨਾ ਕਰਨਾ ਚਾਹੁੰਦਾ। ਉਸ ਤੋਂ ਬਾਅਦ ਮੈਂ ਮਾਨਯੋਗ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਔਰ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਦਾਸ ਤੇ ਇਹ ਅਹਿਮ ਜ਼ਿੰਮੇਵਾਰੀ ਫਰੀਦਕੋਟ ਲੋਕ ਸਭਾ ਹਲਕੇ ਵਾਸਤੇ ਪਾਈ ਹੈ, ਔਰ ਸਾਰੇ ਹੀ ਉਹਨਾਂ ਚਾਹਣ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਗਰਾਊਂਡ ਲੈਵਲ ਤੋਂ, ਹੇਠਲੇ ਲੈਵਲ ਤੋਂ ਪਾਰਟੀ ਦੇ ਹੋਏ ਸਰਵੇ ਦੇ ਵਿੱਚ ਅਹਿਮ ਰੋਲ ਅਦਾ ਕੀਤਾ।
ਕੀ ਸਰ ਵਿਜ਼ਨ ਕੀ ਹੈ, ਕਿਹੜੇ ਕਿਹੜੇ ਮੁੱਦੇ, ਕਿਉਂਕਿ 2 ਦਿਨ ਹੋ ਗਏ ਤੁਹਾਨੂੰ ਮੈਦਾਨ ਦੇ ਵਿੱਚ ਉਤਾਰੇ ਨੂੰ, ਸੋਚਿਆ ਹੋਣਾ ਕੀ ਕੀ ਲੈ ਕੇ ਲੋਕਾਂ ਦੇ ਵਿੱਚ ਜਾਓਗੇ?
ਦੇਖੋ, ਹੁਣ ਇਸ ਸਮੇਂ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਬੜੀ ਡਾਵਾਂਡੋਲ ਹੈ ਔਰ ਹਰ ਵਰਗ, ਵਪਾਰੀ, ਦੁਕਾਨਦਾਰ, ਹਰ ਵਰਗ ਲਗਭਗ ਉਹ ਦੁਖੀ ਹੋ ਚੁੱਕਿਆ। ਦਿਨੇ ਹੀ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਲਾਅ ਐਂਡ ਆਰਡਰ ਬਿਲਕੁਲ ਹਾਸ਼ੀਏ ਤੇ। ਸਾਡੀ ਪਹਿਲੀ ਜਿਹੜੀ ਹੈ ਉਹ ਤਰਜੀਹ ਇਸ ਗੱਲ ਤੇ ਹੋਏਗੀ ਕਿ ਪੰਜਾਬ ਦੀ ਖੇਤਰੀ ਪਾਰਟੀ ਹੋਣ ਦੇ ਕਰਕੇ ਸਾਡੀ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੰਜਾਬ ਦੇ ਹਰ ਵਰਗ ਦੇ ਲੋਕਾਂ ਦੇ ਹਿੱਤਾਂ ਦੀ ਰਾਖੀ ਵਾਸਤੇ ਵਚਨਬੱਧ ਹੋ ਕੇ ਉਹਦੇ ਤੇ ਕੰਮ ਕਰੀਏ।
ਤੁਹਾਨੂੰ ਕੀ ਲੱਗਦਾ, ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਇਲੈਕਸ਼ਨ ਲੜ ਰਹੇ? ਵਿਰੋਧੀ ਕਹਿ ਰਹੇ ਕਿ ਉਹ ਡਰ ਕੇ ਭੱਜ ਰਹੇ ਨੇ।
ਨਹੀਂ, ਇਹਨਾਂ ਦਾ ਇਹ ਕੋਈ ਸਵਾਲ ਇਹਨਾਂ ਦੇ ਜਵਾਬ ਦੇਣ ਵਾਲਾ ਜੀ, ਇਹ ਇਹਨਾਂ ਦੀ ਗੱਲ ਕਰੋ।
ਇਸ ਤੋਂ ਪਹਿਲਾਂ ਦੋਵਾਂ ਸਰਕਾਰਾਂ, ਭਾਵੇਂ ਆਮ ਆਦਮੀ ਪਾਰਟੀ ਦੀ ਹੋਵੇ ਜਾਂ ਕਾਂਗਰਸ ਦੀ ਹੋਵੇ, ਬੇਅਦਬੀ ਮਾਮਲਿਆਂ ਤੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਘੇਰਦੀ ਨਜ਼ਰ ਆਈ ਸੀ। ਇਸੇ ਮੁੱਦੇ ਨੂੰ ਲੈ ਕੇ ਦੋਵੇਂ ਸਰਕਾਰਾਂ ਵੀ ਬਣੀਆਂ ਸੀ। ਕੀ ਲੱਗਦਾ ਕਿ ਇਸ ਮੁੱਦੇ ਨੂੰ ਇਹ ਦੁਬਾਰੋਂ ਫਿਰ ਦੁਬਾਰੋਂ ਇਸ਼ੂ ਬਣਾ ਕੇ ਇਸ ਵੋਟਾਂ ਦੇ ਵਿੱਚ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਬਦਨਾਮ ਕਰ ਸਕਦੇ ਹੋ?
ਦੇਖੋ, ਲੋਕਾਂ ਨੂੰ ਸੱਚ ਸਾਹਮਣੇ ਆ ਚੁੱਕਿਆ, ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਇਹ ਦੋਨੋਂ ਪਾਰਟੀਆਂ ਦੀ ਇੱਕ ਗਿਣੀ ਮਿਥੀ ਸਾਜ਼ਿਸ਼ ਸੀ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਾ ਬਣੇ, ਇਸ ਕਰਕੇ ਇਹ ਇੱਕ ਨਾਟਕ ਰਚਿਆ ਸੀ, ਲੋਕਾਂ ਦੇ ਸੱਚ ਸਾਹਮਣੇ ਆ ਚੁੱਕਿਆ। ਸ਼੍ਰੋਮਣੀ ਅਕਾਲੀ ਦਲ ਬਿਲਕੁਲ ਸਾਫ਼ ਔਰ ਕਲੀਅਰ ਹੈ। ਜਿਨ੍ਹਾਂ ਦੇ ਖੁਦ ਘਰ ਦੇ ਵਿੱਚ, ਮਾਨਯੋਗ ਪ੍ਰਧਾਨ ਸਾਹਿਬ ਦੇ ਘਰ ਦੇ ਵਿੱਚ 24 ਘੰਟੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਵਾਹ ਚੱਲਦਾ ਹੈ, ਉਹ ਕਿਵੇਂ ਅਜਿਹੀ ਜਿਹੜੀ ਹੈ ਕਿਸੇ ਤਰ੍ਹਾਂ ਦੀ ਵੀ ਗੱਲ ਦੇ ਵਿੱਚ ਆ ਸਕਦੇ?
ਇੱਕ ਮਿੰਟ ਜੀ, ਮੈਂ ਇੱਕ ਸੈਕਿੰਡ, ਮੈਂ ਗੱਲ ਦਾ ਜਵਾਬ ਇਹਨਾਂ ਦੀ ਦਾ, ਇਹਨਾਂ ਨੇ ਸਵਾਲ ਪੁੱਛਿਆ ਸੀ। ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਇਲੈਕਸ਼ਨ ਨਹੀਂ ਲੜ ਰਿਹਾ, ਭਾਜਪਾ ਦਾ ਪ੍ਰਧਾਨ ਸੁਨੀਲ ਜਾਖੜ ਇਲੈਕਸ਼ਨ ਨਹੀਂ ਲੜ ਰਿਹਾ, ਭਗਵੰਤ ਮਾਨ ਇਲੈਕਸ਼ਨ ਨਹੀਂ ਲੜ ਰਿਹਾ। ਤੁਸੀਂ ਉਹਨਾਂ ਨੂੰ ਤਾਂ ਇਹ ਸਵਾਲ ਕੀਤੇ ਨਹੀਂ ਯਾਰ ਇੱਥੇ ਆਇਆਂ ਨੂੰ। ਇਹ ਸਾਡੀ ਪਾਰਟੀ ਦਾ ਫੈਸਲਾ ਹੈ, ਪ੍ਰਧਾਨ ਦਾ ਫੈਸਲਾ, ਕੋਰ ਕਮੇਟੀ ਦਾ ਫੈਸਲਾ, ਕੌਣ ਲੜੇ ਨਾ ਲੜੇ।
ਰਾਜਵਿੰਦਰ ਜੀ, ਲੋਕਾਂ ਦੀ ਜ਼ਿਆਦਾ ਡਿਮਾਂਡ ਇਹ ਸੀਗੀ ਕਿ ਹਲਕੇ ਦਾ ਜਿਹੜਾ ਕੈਂਡੀਡੇਟ ਸਾਡੇ ਸਾਹਮਣੇ ਆਵੇ, ਤਾਂ ਸ਼੍ਰੋਮਣੀ ਅਕਾਲੀ ਦਲ ਨੇ ਇਹ ਪਹਿਲ ਕਰਤੀ ਹੈ ਹਲਕੇ ਦੇ ਕੈਂਡੀਡੇਟ।
ਹਾਂਜੀ, ਇਹ ਵੱਡੀ ਗੱਲ।
ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਗਰਾਊਂਡ ਲੈਵਲ ਤੋਂ ਇੱਕ ਸਰਵੇ ਕਰਵਾਇਆ। ਉਸ ਸਰਵੇ ਦੇ ਵਿੱਚ ਉਹਨਾਂ ਨੇ ਉਹਨਾਂ ਉਮੀਦਵਾਰਾਂ ਨੂੰ ਹੀ ਤਰਜੀਹ ਦਿੱਤੀ ਜਿਨ੍ਹਾਂ ਦਾ ਲੋਕਾਂ ਦੇ ਵਿੱਚ ਲੋਕ ਜਿਨ੍ਹਾਂ ਨੂੰ ਚਾਹੁੰਦੇ। ਸੋ ਮੈਂ ਧੰਨਵਾਦੀ ਹਾਂ ਸਾਰੇ ਹੀ ਫਰੀਦਕੋਟ ਲੋਕ ਸਭਾ ਦੇ ਜਿੰਨੇ ਸਮੂਹ ਵੋਟਰਾਂ ਦਾ, ਸਮੂਹ ਵਰਕਰਾਂ ਦਾ, ਜਿਨ੍ਹਾਂ ਨੇ ਦਾਸ ਦਾ ਨਾਂ ਲਿਆ ਔਰ ਮੇਰੇ ਤੇ ਅਹਿਮ ਜ਼ਿੰਮੇਵਾਰੀ ਲਈ।
ਬੀਜੇਪੀ ਦਾ ਮੁੱਖ ਮੁਕਾਬਲਾ ਕਿਸ ਪਾਰਟੀ ਨਾਲ ਹੋਏਗਾ?
ਬੀਜੇਪੀ ਦਾ ਮੁੱਖ ਮੁਕਾਬਲਾ ਤਾਂ ਮੈਂ ਨਹੀਂ,
ਨੋਟਾਂ ਨਾਲ ਜੀ, ਨੋਟਾਂ ਨਾਲ।
ਮੈਂ ਇਹ ਉਹਨਾਂ ਦਾ ਜਿਵੇਂ ਕਿ ਰੋਮਾਣਾ ਸਾਹਿਬ ਨੇ ਕਿਹਾ ਹੈ ਕਿ ਉਹਨਾਂ ਦਾ ਨੋਟਾਂ ਦੇ ਨਾਲ ਮੁਕਾਬਲਾ ਉਹਨਾਂ ਦਾ ਹੋਏਗਾ, ਪਰ ਅਸੀਂ ਇੱਕ ਗੱਲੋਂ ਕਲੀਅਰ ਹੈ ਕਿ ਸਾਡਾ ਵਿਜ਼ਨ ਬੜਾ ਸਾਫ਼ ਹੈ ਪੰਜਾਬ ਨੂੰ ਲੈ ਕੇ। ਅਸੀਂ ਝੂਠ, ਫਰੇਬ, ਡਰਾਮੇ ਦੇ ਰਾਹੀਂ ਅਸੀਂ ਪੰਜਾਬ ਦੇ ਵਿੱਚ ਨਹੀਂ ਆਉਣਾ ਚਾਹੁੰਦੇ, ਕਿਉਂਕਿ ਇਹ ਸਾਡਾ ਆਪਣਾ ਘਰ ਹੈ ਪੰਜਾਬ, ਇੱਥੋਂ ਦਾ ਬਸ਼ਿੰਦਾ, ਇੱਕ ਇੱਕ ਬਸ਼ਿੰਦਾ ਸਾਡੇ ਆਪਣੇ ਪਰਿਵਾਰ ਦਾ ਮੈਂਬਰ ਹੈ। ਸੋ ਇਸ ਕਰਕੇ ਸਾਡਾ ਵਿਜ਼ਨ ਬੜਾ ਕਲੀਅਰ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਵਾਸਤੇ ਅਸੀਂ ਕਲੀਅਰ ਹਾਰਟ ਹੋ ਕੇ ਇਹਨਾਂ ਦੀ ਸੇਵਾ ਕਰਾਂਗੇ, ਕਿਉਂਕਿ ਸਾਡਾ ਨੈਤਿਕ ਫਰਜ਼ ਬਣਦਾ ਸਭ ਤੋਂ।
ਤੁਸੀਂ ਅੱਜ ਬਾਬਾ ਫਰੀਦ ਜੀ ਦੇ ਸਥਾਨ ਤੇ ਨਤਮਸਤਕ ਹੋ ਕੇ ਆਪਣੀ ਕੰਪੇਨਿੰਗ ਜਿਹੜੀ ਸ਼ੁਰੂ ਕੀਤੀ ਹੈ, ਪਿੰਡਾਂ ਵਿੱਚ ਕਿੱਦਾਂ ਜਾਓਗੇ ਔਰ ਕਿਸ ਤਰ੍ਹਾਂ ਦਾ ਤੁਹਾਡਾ ਜਿਹੜਾ ਅਗਲਾ ਰਣਨੀਤੀ ਰਹੇਗੀ ਚੋਣ ਪ੍ਰਚਾਰ ਦੀ?
ਮਾਨਯੋਗ ਹਲਕਾ ਇੰਚਾਰਜ ਸਾਹਿਬਾਨ ਸਾਰੇ ਬੈਠੇ ਹੈ, ਉਹ ਬਹੁਤ ਸੁਲਝੇ ਹੋਏ ਨੇ। ਪਹਿਲਾਂ ਹੀ ਲੋਕ ਇਹਨਾਂ ਨੂੰ ਬਹੁਤ ਪਿਆਰ ਕਰਦੇ ਨੇ, ਬੜੀ ਮਿਹਨਤ ਹੈ ਇਹਨਾਂ ਦੀ। ਸ਼੍ਰੋਮਣੀ ਅਕਾਲੀ ਦਲ ਦੇ ਲਈ ਅੱਜ ਦੇ ਨਹੀਂ ਹੈ, ਕਈ ਸਾਲਾਂ ਤੋਂ ਇਹ ਮਿਹਨਤ ਕਰਦੇ ਪਏ ਨੇ।
ਰਾਜਵਿੰਦਰ ਜੀ, ਜਿਹੜਾ ਕਾਂਗਰਸ ਦਾ ਤੇ ਔਰ ਆਮ ਆਦਮੀ ਪਾਰਟੀ ਦਾ ਬਾਹਰ ਗੱਠਜੋੜ ਆ, ਪੰਜਾਬ ਤੋਂ ਪੰਜਾਬ ਦੇ ਵਿੱਚ ਗੱਠਜੋੜ ਨਹੀਂ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਪਲੀਜ਼ ਰਿਪੀਟ ਕਰੋ ਦੁਬਾਰਾ।
ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਪੰਜਾਬ ਤੋਂ ਬਾਹਰ ਗੱਠਜੋੜ ਕੀਤਾ ਹੋਇਆ ਉਹਨਾਂ ਨੇ ਔਰ ਪੰਜਾਬ ਦੇ ਵਿੱਚ ਉਹਨਾਂ ਨੇ ਗੱਠਜੋੜ ਨਹੀਂ ਕੀਤਾ ਹੈਗਾ, ਇਸ ਨੂੰ ਲੈ ਕੇ ਤੁਸੀਂ ਕੀ ਦੇਖਦੇ ਹੋ?
ਤੁਹਾਨੂੰ ਲੱਗਦਾ ਪੰਜਾਬ ਦੇ ਵਿੱਚ ਗੱਠਜੋੜ ਨਹੀਂ ਹੈ?
ਕਹਿ ਰਹੇ ਜਿਵੇਂ
ਉਹਨਾਂ ਦਾ ਗੱਠਜੋੜ ਹੈ।
ਰਾਜਵਿੰਦਰ ਜੀ, ਹਜੇ ਕਾਂਗਰਸ ਨੇ ਆਪਦਾ ਕੈਂਡੀਡੇਟ ਨਹੀਂ ਉਤਾਰਿਆ, ਅਕਾਲੀ ਦਲ ਨੇ ਉਤਾਰਤਾ, ਤੇ ਲੋਕ ਅਜੇ ਕਹਿੰਦੇ ਸੀ ਜੇਕਰ ਕਾਂਗਰਸ ਤੇ ਅਕਾਲੀ ਦਲ ਆਪਦੇ ਉਮੀਦਵਾਰ ਲਿਆਉਣਗੇ ਫੇਰ ਪਤਾ ਲੱਗੂਗਾ ਵੀ ਕਿਹਦੀ ਟੱਕਰ ਕਿਹਦੇ ਨਾਲ ਹੁੰਦੀ ਹੈ। ਅਕਾਲੀ ਦਲ ਕੀ ਮੰਨਦਾ, ਟੱਕਰ ਕਿਹਦੇ ਨਾਲ ਹੋਊ?
ਵੇਖੋ, ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਕਿ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ ਗਰਾਊਂਡ ਲੈਵਲ ਤੇ ਲੋਕ ਹਾਂ। ਸਾਨੂੰ ਜਦੋਂ ਵੀ ਕੋਈ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ, ਅਸੀਂ ਉਹਨੂੰ ਤਨਦੇਹੀ ਨਾਲ ਨਿਭਾਉਂਦੇ ਹਾਂ ਔਰ ਓਟ ਆਸਰੇ ਨਾਲ ਨਿਭਾਉਂਦੇ ਹਾਂ। ਇਹ ਕੋਈ ਜਿਹੜੀਆਂ ਇਹ ਗੱਲਾਂ ਕਰਦੇ ਨੇ, ਮੈਂ ਉਹਨਾਂ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ, ਕਿਉਂਕਿ ਅਸੀਂ ਕਿਸੇ ਦੀ ਨਿੰਦਿਆ ਕਰਨ ਨਾਲੋਂ ਅਸੀਂ ਆਪਣਾ ਵਿਜ਼ਨ ਅਸੀਂ ਦੇਖਣਾ ਚਾਹੁੰਦੇ ਹਾਂ, ਅਸੀਂ ਕੀ ਕਰਨਾ। ਸਾਡਾ ਵਿਜ਼ਨ ਮੈਂ ਪਹਿਲਾਂ ਵੀ ਦੱਸ ਚੁੱਕਿਆ, ਬੜਾ ਕਲੀਅਰ ਹੈ। ਪੰਜਾਬ ਵਾਸਤੇ ਅਸੀਂ ਬਿਲਕੁਲ ਇਮਾਨਦਾਰੀ ਨਾਲ ਸੁਹਿਰਦ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਮਾਨਯੋਗ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹ ਬਹੁਤ ਬਹੁਤ ਸੰਜੀਦਗੀ ਦੇ ਨਾਲ ਉਹਨਾਂ ਦਾ ਪੰਜਾਬ ਵਾਸਤੇ ਇੱਕ ਬਿਹਤਰੀਨ ਪਲਾਨ ਹੈ।
ਮੁੱਖ ਮੰਤਰੀ ਪੰਜਾਬ ਇਹ ਕਹਿ ਰਹੇ ਆ ਕਿ 13 ਨਹੀਂ 14 ਦੀਆਂ 14 ਲਵਾਂਗੇ। ਕੱਲ ਮੈਂ ਅਨਮੋਲ ਨਾਲ ਗੱਲ ਕੀਤੀ ਸੀ, ਉਹਦੇ 14 ਨਹੀਂ ਤਾਂ 13 ਸਾਡੀਆਂ ਪੱਕੀਆਂ ਹੈ। ਅਕਾਲੀ ਦਲ ਕੀ ਕਹਿਣਾ ਚਾਹੁੰਦਾ?
ਇਹਦਾ ਤਾਂ ਤੁਸੀਂ ਨਤੀਜਾ ਸੰਗਰੂਰ ਦੇ ਵਿੱਚ ਹੀ ਪਹਿਲਾਂ ਦੇਖ ਚੁੱਕੇ ਹੋ। ਖੁਦ ਉਹਨਾਂ ਦਾ ਆਪਣਾ ਜ਼ਿਲ੍ਹਾ, ਆਪਣਾ ਹਲਕਾ, ਉੱਥੇ ਉਹਨਾਂ ਨੂੰ ਉਹ ਸਾਥ ਨਹੀਂ ਮਿਲਿਆ ਤੇ ਬਾਕੀ ਦੀਆਂ ਗੱਲਾਂ ਤਾਂ ਬਾਅਦ ਚ ਰਹਿ।
ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਤੁਸੀਂ ਕੀ?
ਰਾਜਵਿੰਦਰ ਜੀ, ਚਲੋ
ਬਿਲਕੁਲ ਅਸੀਂ ਕਿਸਾਨਾਂ ਦੇ ਨਾਲ ਹੈ ਸ਼ੁਰੂ ਤੋਂ। ਅਕਾਲੀ ਦਲ, ਮਾਨਯੋਗ ਮਰਹੂਮ ਮੁੱਖ ਮੰਤਰੀ ਪੰਜਾਬ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿੰਨਾ ਉਹਨਾਂ ਨੇ ਕਿਸਾਨਾਂ ਦੇ ਹਿੱਤ ਵਾਸਤੇ ਕੀਤਾ, ਮੈਂ ਸਮਝਦਾ ਅਜੇ ਤੱਕ ਕਿਸੇ ਨੇ ਵੀ ਨਹੀਂ ਕੀਤਾ। ਜਦੋਂ ਇਹ ਕਿਸਾਨਾਂ ਦੀ ਗੱਲ ਹੁੰਦੀ ਹੈ ਤੇ ਅਸੀਂ ਸਮਝਦੇ ਹਾਂ ਉਹ ਅਕਾਲੀ ਦਲ ਦੀ ਗੱਲ ਹੈ, ਪਾਰਟੀ ਦੀ ਗੱਲ ਹੈ। ਸੋ ਇਸੇ ਲਈ ਤੁਸੀਂ ਸਭ ਸਿਆਣੇ ਹੋ, ਤੁਸੀਂ ਜਾਣਦੇ ਹੋ ਕਿ ਬੀਜੇਪੀ ਦੇ ਨਾਲ ਸਾਫ਼ ਹੀ ਇਸ ਗੱਲ ਤੇ ਸਾਡਾ ਬਿਲਕੁਲ ਉਹਨਾਂ ਨਾਲ ਸਮਝੌਤਾ ਰੱਦ ਹੋਇਆ ਕਿ ਅਸੀਂ ਕਿਸਾਨੀ ਨੂੰ, ਅਸੀਂ ਬੰਦੀ ਸਿੰਘਾਂ ਬਾਰੇ ਅਸੀਂ ਬਿਲਕੁਲ ਸੁਹਿਰਦ ਹਾਂ, ਸੰਜੀਦਾ, ਅਸੀਂ ਉਹਨਾਂ ਦੀ ਗੱਲ ਜਿਹੜੀ ਹੈ ਉਹ ਪਹਿਲ ਦੇ ਆਧਾਰ ਤੇ।
ਰਾਜਵਿੰਦਰ ਜੀ, ਭਾਜਪਾ ਨੇ ਤੇ ਆਮ ਆਦਮੀ ਪਾਰਟੀ ਨੇ ਕਲਾਕਾਰਾਂ ਤੇ ਦਾਅ ਖੇਡਿਆ ਔਰ ਤੁਸੀਂ ਪੋਲੀਟੀਕਲ ਬੈਕਗ੍ਰਾਉਂਡ, ਪਰਿਵਾਰਕ ਪਿਛੋਕੜ ਜਿਹੜਾ ਤੁਹਾਡਾ ਪੋਲੀਟੀਕਲ ਹੈ, ਤੁਸੀਂ ਕੀ ਦੇਖਦੇ ਹੋ ਕਿ ਚੋਣਾਂ ਵਿੱਚ ਟੱਕਰ ਕਿਸ ਤਰ੍ਹਾਂ ਦੀ ਰਹੇਗੀ?
ਦੇਖੋ, ਲੋਕ ਬਹੁਤ ਸਿਆਣੇ ਨੇ। ਲੋਕਾਂ ਨੇ ਪਹਿਲਾਂ ਬਹੁਤ ਸਾਰੇ ਕਲਾਕਾਰ ਆਲਰੇਡੀ ਦੇਖ ਲਏ ਆ, ਉਹਨਾਂ ਨੂੰ ਸਮਾਂ ਵੀ ਦੇ ਕੇ ਦੇਖ ਲਿਆ, ਉਹਨਾਂ ਨੂੰ ਉਹਨਾਂ ਨੇ ਮੰਤਰੀ ਵੀ ਬਣਾ ਕੇ ਦੇਖ ਲਿਆ, ਮੈਂਬਰ ਪਾਰਲੀਮੈਂਟ ਵੀ ਬਣਾ ਕੇ ਦੇਖ ਲਿਆ। ਉਹਨਾਂ ਨੂੰ ਪਤਾ ਕਿ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਬਾਅਦ ਵਿੱਚ ਇੱਥੇ ਕੋਈ ਨਹੀਂ ਵੜਦਾ। ਅਸੀਂ ਆਪਣੇ ਇਲਾਕੇ ਦੇ ਬੰਦੇ ਆ, ਇਲਾਕੇ 'ਚ ਹੀ ਪੈਦਾ ਹੋਏ ਆ ਔਰ ਸ਼ੁਰੂ ਤੋਂ ਅਕਾਲੀ ਦਲ ਦੀ ਸੇਵਾ ਕਰਦੇ ਆ ਰਹੇ ਆ। ਗਰਾਊਂਡ ਲੈਵਲ ਤੇ ਸਾਨੂੰ ਗੁੜ੍ਹਤੀ ਇਸ ਚੀਜ਼ ਦੀ ਮਿਲੀ ਹੈ ਕਿ ਅਸੀਂ ਆਪਣੇ ਪਰਿਵਾਰਾਂ ਵਾਂਗੂ ਅਸੀਂ ਆਪਣੇ ਹਲਕਿਆਂ ਨੂੰ ਰੱਖਣਾ ਤੇ ਉਹਨਾਂ ਦੇ ਨਾਲ ਦੁੱਖ ਸੁੱਖ 'ਚ ਸ਼ਰੀਕ ਹੋਣਾ ਤੇ ਉਹ ਅਸੀਂ ਹੁੰਦੇ ਰਹਿੰਦੇ ਹਾਂ।
ਚਲੋ
ਜੇਕਰ ਜਿੱਤ ਜਾਂਦੇ ਹੋ, ਸਭ ਤੋਂ ਪਹਿਲਾਂ ਕੰਮ ਕੀ ਕਰੋਗੇ?
ਪਲੀਜ਼।
ਜੀ,
ਜੇਕਰ ਜਿੱਤ ਜਾਂਦੇ ਹੋ, ਸਭ ਤੋਂ ਪਹਿਲਾਂ ਕੰਮ ਕੀ ਰਹੂਗਾ ਇਸ ਇਲਾਕੇ ਲਈ?
ਸਭ ਤੋਂ ਪਹਿਲਾਂ ਤਾਂ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਦਾ ਸ਼ੁਕਰਾਨਾ ਕਰਾਂਗੇ, ਕਿਉਂਕਿ ਬਿਨਾਂ ਉਸ ਅਕਾਲ ਪੁਰਖ ਦੀ ਰਹਿਮਤ ਤੋਂ ਅਸੀਂ ਕੋਈ ਵੀ ਕੰਮ ਜਿਹੜਾ ਉਹ ਅੱਗੇ ਨਹੀਂ ਕਰ ਸਕਦੇ। ਉਹਦੇ ਵੱਲੋਂ ਹੀ ਸਾਨੂੰ ਸਦਬੁੱਧੀ ਜਿਵੇਂ ਪਹਿਲਾਂ ਬਖਸ਼ੀ ਆ ਉਵੇਂ ਹੀ ਬਖਸ਼ਣਗੇ। ਤਾਂ ਅਸੀਂ ਬਹੁਤ ਵੱਡੇ ਪਲਾਨ ਨੇ ਫਰੀਦਕੋਟ ਬਾਰੇ, ਬਹੁਤ ਵੱਡੇ ਪਲਾਨ ਨੇ ਮੋਗੇ ਬਾਰੇ। ਅਸੀਂ ਉਹਨਾਂ ਸਾਰਿਆਂ ਦੇ ਵਿੱਚ ਬੜੀ ਸੰਜੀਦਗੀ ਦੇ ਨਾਲ ਪਾਰਟੀ ਪ੍ਰਧਾਨ ਸਾਹਿਬ ਬੈਠ ਕੇ ਸਾਰੇ ਹਲਕਾ ਇੰਚਾਰਜਾਂ ਦੇ ਨਾਲ ਵਧੀਆ ਪ੍ਰੋਡਕਟ ਲੈ ਕੇ ਆਵਾਂਗੇ।
ਧੰਨਵਾਦ, thank you ਜੀ, thank.